ਸੂਬੇ ਦੇ ਸਰਬਪੱਖੀ ਵਿਕਾਸ ਦੀ ਵਚਨਬੱਧਤਾ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹਲਕਾ Dhuri ਵਿਖੇ ਇੱਕੀ ਦਸ਼ਮਲਵ ਉਨਾਹਠ ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਤਿਆਰ ਹੋਈ ਸ਼ਾਨਦਾਰ ਲਾਇਬ੍ਰੇਰੀ Dhuri ਵਾਸੀਆਂ ਨੂੰ ਸਮਰਪਿਤ ਕੀਤੀ ਗਈ। ਇਸ ਮੌਕੇ ਉਹਨਾਂ ਬੱਚਿਆਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੂੰ ਇਮਾਨਦਾਰੀ ਅਤੇ ਦ੍ਰਿੜ ਇਰਾਦੇ ਨਾਲ ਆਪਣੇ ਸੁਪਨੇ ਪੂਰੇ ਕਰਨ ਲਈ ਪ੍ਰੇਰਿਤ ਕੀਤਾ ਗਿਆ।
ਲਾਇਬ੍ਰੇਰੀ ਦਾ ਉਦਘਾਟਨ ਕਰਕੇ ਆਏ ਹਾਂ, ਬੜੀ ਸ਼ਾਨਦਾਰ ਲਾਇਬ੍ਰੇਰੀ ਹੈ, ਦੇਖ ਕੇ ਆਏ ਹੋ। ਬੱਚੇ ਉੱਥੇ ਬੈਠੇ ਪੜ੍ਹ ਰਹੇ ਸੀ। ਕੋਈ ਕਹਿੰਦਾ ਮੈਂ ਸਾਇੰਸਦਾਨ ਬਣਨਾ ਹੈ, ਕੋਈ ਕਹਿੰਦਾ ਮੈਂ ਆਈਏਐਸ ਬਣਨਾ ਹੈ, ਛੋਟੀ ਜਿਹੀ ਬੱਚੀ ਕਹਿੰਦੀ ਮੈਂ ਆਈਪੀਐਸ ਬਣਨਾ ਹੈ। ਸੁਪਨੇ ਨੇ ਤੁਹਾਡੇ ਬੱਚਿਆਂ ਦੇ, ਸੁਪਨੇ ਨੇ ਜਿਹੜੇ, ਉਹਨਾਂ ਨੂੰ ਪੂਰੇ ਕਰਨ ਲਈ ਅਸੀਂ ਜ਼ਰੂਰ ਮੌਕਾ ਵੀ ਦੇਵਾਂਗੇ, ਗ੍ਰਾਂਟਾਂ ਵੀ ਦੇਵਾਂਗੇ ਤੇ ਉਹਨਾਂ ਨੂੰ ਉਡਾਰੀ ਮਾਰਨ ਵਾਸਤੇ ਉਸ ਆਸਮਾਨ ਵੀ ਦੇਵਾਂਗੇ।
ਇਸ ਤੋਂ ਇਲਾਵਾ Dhuri ਵਿਖੇ ਬੁਨਿਆਦੀ ਢਾਂਚੇ ਦੇ ਵਿਕਾਸ ਲਈ ਸਮਾਜਿਕ, ਧਾਰਮਿਕ ਤੇ ਗੈਰ ਸਰਕਾਰੀ ਸੰਗਠਨਾਂ ਨੂੰ ਤਿੰਨ ਦਸ਼ਮਲਵ ਸੱਤ ਕਰੋੜ ਰੁਪਏ ਦੇ ਚੈੱਕ ਵੀ ਵੰਡੇ ਗਏ।
ਅੱਜ ਇੱਕ ਕਰੋੜ ਤੀਹ ਲੱਖ ਰੁਪਇਆ ਸੀਸੀਟੀਵੀ ਕੈਮਰਿਆਂ ਸੰਬੰਧੀ ਅੱਜ ਜਾਰੀ ਕੀਤਾ ਜਾਊਗਾ ਤਾਂ ਕਿ ਜਗ੍ਹਾ ਜਗ੍ਹਾ ਤੇ ਸੇਫਟੀ ਵਾਸਤੇ ਪ੍ਰਬੰਧ ਹੋ ਸਕਣ। ਰਾਮਬਾਗ Dhuri ਕਮਿਊਨਿਟੀ ਹਾਲ ਬਣਾਉਣ ਵਾਸਤੇ ਇੱਕ ਕਰੋੜ ਰੁਪਇਆ ਜਾਰੀ ਕੀਤਾ ਜਾਊਗਾ। ਬ੍ਰਾਹਮਣ ਸਭਾ ਧਰਮਸ਼ਾਲਾ ਬਰਡਵਾਲ ਦਸ ਲੱਖ ਰੁਪਇਆ ਤੇ ਬਾਕੀ ਜਿੰਨੀਆਂ ਵੀ ਸਭਾਵਾਂ ਨੇ, ਬਾਬਾ ਬੰਸਰੀ ਵਾਲਾ ਤੇ ਸ਼ਿਵ ਮੰਦਿਰ ਵੈਲਫੇਅਰ ਵਾਰਡ ਨੰਬਰ ਇੱਕੀ ਦੀ ਜਿਹੜੀ ਸੁਸਾਇਟੀ ਹੈ ਪੰਜ ਲੱਖ ਰੁਪਈਆ, ਕੁੱਲ ਮਿਲਾ ਕੇ ਤਿੰਨ ਕਰੋੜ ਸੱਤ ਲੱਖ ਰੁਪਈਆ ਟੋਟਲ ਇਹਨਾਂ ਸਭਾਵਾਂ ਨੂੰ ਜਿਹੜਾ ਜਾਰੀ ਕੀਤਾ ਜਾਊ।